ਪਾਨਾ ਸਿੱਧੂ ਚੋਰ ਵੀ ਆ ਤੇ ਠੱਗ ਵੀ ਆ ਇਹ ਗੱਲ ਮੰਨ ਲੋ ਕਿਉਂਕਿ ਮੰਨਣੀ ਪੈਣੀ ਆ ਸਰਕਾਰ ਕਹਿੰਦੀ ਆ ਕਿ ਸਰਕਾਰ ਦੀ ਸੱਤੀ ਵੀ ਹੀ 100 ਆ ਕਿਉਂਕਿ ਤਕੜੇ ਦਾ ਸੱਤੀ ਵੀ ਹੀ 100 ਹੁੰਦਾ ਤੇ ਦੋਸਤੋ ਲੜਾਈ ਕਾਦੀ ਅੱਜ ਪਹਿਲਾਂ ਲੜਾਈ ਸਮਝ ਲਿਓ ਤੇ ਤੁਹਾਨੂੰ ਯਕੀਨ ਆ ਜੂਗਾ ਕਿ ਕੌਣ ਸੱਚਾ ਕੌਣ ਝੂਠਾ ਹੁਣ ਲੜਾਈ ਕਾਦੀ ਆ ਸਾਡੇ ਜੱਟਾਂ ਦੀ ਲੜਾਈ ਕਾਦੀ ਹੁੰਦੀ ਆ ਜ਼ਿਆਦਾਤਰ ਜ਼ਿਮੀਦਾਰਾਂ ਭਰਾਵਾਂ ਦੀ ਜ਼ਮੀਨਾਂ ਦੀ ਲੜਾਈ ਹੁੰਦੀ ਆ ਤੇ ਸਾਡੀ ਸਰਕਾਰ ਦੀ ਜ਼ਮੀਨ ਸੋਸ਼ਲ ਮੀਡੀਆ ਤੇ ਸੋਸ਼ਲ ਮੀਡੀਆ ਤੇ ਜੇ ਕੋਈ ਉਹਨਾਂ ਦੀ ਥਾਂ ਰੋਕੂ ਆ ਉਹਨਾਂ ਦੀ ਥਾਂ ਘੇਰੂ ਆ ਫਿਰ ਭਈ ਅਗਲੇ ਤਾਂ ਸਭ ਕੁਝ ਕਰਨਗੇ ਫਿਰ ਜੇਲਾ ਦੇ ਵੀ ਡੱਕੇ ਜਾਂਦੇ ਆ ਹੁਣ ਤੁਸੀਂ ਕਿਸੇ ਦੀ ਜ਼ਮੀਨ ਤੇ ਪੈਰ ਧਰ ਕੇ ਦੇਖੋ ਪਹਿਲਾਂ ਜੇਲ੍ਹ ਚ ਹੀ ਦਿੰਦਾ ਨਾ ਠੀਕ ਹੈ ਕਿਸੇ ਕੇਸ ਚ ਹੀ ਫਸਾਉਂਦਾ ਕਦੇ ਗੁੱਟ ਵੱਢ ਕੇ ਫਸਾ ਦਿੰਦੇ ਆ ਕਦੇ ਉਂਗਲ ਵੱਢ ਕੇ ਛੱਬੀ ਬਣਾ ਦਿੰਦੇ ਆ ਤੇ ਸਾਡੇ ਆਮ ਵੀਰ ਵੀਰਾ ਚੱਲਦਾ ਤੇ ਇਹੀ ਕੰਮ ਹੋ ਰਿਹਾ ਮੈਂ ਕਹਿੰਦਾ ਵੀ ਭਾਣਾ ਸਿੱਧੂ ਦਾ ਚੋਰ ਵੀ ਆ ਠੱਗ ਵੀ ਆ ਆਪਾਂ ਕੀ ਆ ਆਪਾਂ ਅੰਨੇ ਆ ਆਪਾਂ ਬੋਲੇ ਆ ਕਿ ਗਾਂਧੀ ਦੇ ਤਿੰਨ ਬਾਂਦਰਾਂ ਯਾਰ ਸਾਨੂੰ ਦਿਸਦਾ ਕੁਝ ਨਹੀਂ ਪੰਜਾਬ ਦੇ ਵਿੱਚ ਜਿਹੜਾ ਪੰਜਾਬ ਦੇ ਪੁੱਤਾਂ ਨਾਲ ਕੀਤਾ ਜਾ ਰਿਹਾ ਕਿਹੜੇ ਪੁੱਤਾਂ ਨਾਲ ਜਿਹੜੇ ਮਾੜਾ ਮੋਟਾ ਕੁਝ ਬੋਲਣਾ ਜਾਣਦੇ ਆ ਅੱਜ ਭਾਨੇ ਸਿੱਧੂ ਨਾਲ ਹੋਇਆ ਕਹਿੰਦੇ ਕੱਲ ਨੂੰ ਹੋਰਾਂ ਨਾਲ ਹੋ ਮੈਂ ਸਭ ਤੋਂ ਪਹਿਲਾਂ ਦੋਸਤੋ ਇੱਕੋ ਹੀ ਗੱਲ ਕਰਦਾ ਲੜਾਈ ਦਾ ਮੋਟਿਵ ਤੁਹਾਨੂੰ ਸਾਰਿਆਂ ਨੂੰ ਕਲੀਅਰ ਆ ਸਾਰਿਆਂ ਨੂੰ ਪਤਾ ਕਿ ਅਗਲੇ ਦੀ ਜ਼ਮੀਨ ਰੋਕੀ ਜਾਂਦੀ ਸੀ ਅਗਲਾ ਬੋਲੂ ਕਿਉਂ ਨਾ ਠੀਕ ਹੈ ਨਾ ਇਨਕਲਾਬੀਆ ਦੀ ਮੈਂ ਕਹਿਣਾ ਤੇ ਦੂਜੀ ਗੱਲ ਇਹ ਆ ਕਿ ਜਿਹੜਾ ਫਾਸੀਵਾਦ ਹੁੰਦਾ ਨਾ ਅੱਜ ਫਾਸੀਵਾਦ ਆ ਪੰਜਾਬ ਦੇ ਵਿੱਚ ਜਿਹਦੇ ਵਿੱਚ ਕੀ ਆ ਵਿਰੋਧੀ ਨੂੰ ਕੁਚਲਿਆ ਜਾਂਦਾ ਸੈਂਟਰ ਤੋਂ ਲੈ ਕੇ ਸਟੇਟ ਤੱਕ ਠੀਕ ਹੈ ਨਾ ਸਾਰੇ ਕਿਤੇ ਇਹੀ ਕੁਝ ਚੱਲ ਰਿਹਾ ਪਰ ਅਗਲੇ ਦਾ ਕਹਿੰਦੇ ਵੀ ਵਿਰੋਧੀ ਤੇਰੀ ਕਿਹੜੀ ਆ ਹੰਕਾਰ ਹੁੰਦਾ ਇਹ ਤੇ ਉਹ ਵਿਰੋਧੀ ਤੇ ਕੌਣ ਆ ਦੋਸਤੋ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਨਾਲ ਇੱਕੋ ਹੀ ਗੱਲ ਕਰਦਾ ਕਿ ਫਾਸੀਵਾਦ ਦੇ ਵਿੱਚ ਵਿਰੋਧੀ ਤੇਰ ਨੂੰ ਕੁਚਲਿਆ ਜਾਂਦਾ ਵਿਰੋਧੀ ਤੇਰ ਨੂੰ ਕਿਸੇ ਤਰੀਕੇ ਨਾਲ ਵੀ ਖਤਮ ਕਰਕੇ ਉਸੇ ਨੂੰ ਡਿਕਟੇਟਰ ਸ਼ਿਪ ਫੇਰ ਹੀ ਪੈਦਾ ਹੁੰਦੀ ਆ ਤੇ ਅੱਜ ਅਗਲੇ ਹੰਕਾਰ ਦੇ ਨਾਲ ਤੁਹਾਡੇ ਸਾਹਮਣੇ ਖੜਕੇ ਕਹਿ ਰਿਹਾ ਵੀ ਵਿਰੋਧੀ ਸਾਡਾ ਕੌਣ ਆ ਵਿਰੋਧੀ ਤੇਰੀ ਹੈ ਨਹੀਂ ਕਹਿੰਦੇ ਤੇ ਵਿਰੋਧੀ ਤੇਰ ਜਿਹੜੀ ਬੋਲਣ ਵਾਲਾ ਮਾੜੇ ਮੋٹے ਬੋਲਣ ਵਾਲੇ ਸੀਗੇ ਕਿਉਂਕਿ ਕਾਂਗਰਸ ਵਾਲੇ ਲਾਲੋ ਦੋਸਤੋ ਉਹਨਾਂ ਤਾਂ ਆਪਦੇ ਘਰ ਦੇ ਕੰਜਰ ਕਲੇ ਸੀ ਨਹੀਂ ਲੋਟ ਆਉਂਦੇ ਤੇ ਨਾ ਹੀ ਦੂਜਿਆਂ ਦੇ ਲੋਟ ਆਉਂਦੇ ਆ ਅਕਾਲੀ ਬੋਲਣ ਜੋਗੇ ਨਹੀਂ ਹੈਗੇ ਤੇ ਫਿਰ ਵਿਰੋਧੀ ਤੇਰ ਕਿਹੜੀ ਆ ਕੋਈ ਵੀ ਨਹੀਂ ਤੇ ਤਾਂ ਹੀ ਫਾਸੀਵਾਦ ਦਾ ਰਾਜ ਆ ਤੇ ਫਾਸੀਵਾਦ ਦੇ ਤਹਿਤ ਜਿਹੜਾ ਕੋਈ ਆਵਾਜ਼ ਚੱਕੂ ਆ ਉਹ ਤਾਂ ਜੇਲ੍ਹ ਜਾਊਗਾ ਜ਼ੋਰ ਲਾ ਲਓ ਤੁਸੀਂ ਪਰ ਹੁਣ ਮੈਂ ਤੁਹਾਨੂੰ ਇੱਕੋ ਹੀ ਗੱਲ ਕਰਦਾ ਕਿ ਇਹੀ ਕੁਛ ਕਰਾਉਣਾ ਕਿ ਮਾੜਾ-ਮੋਟਾ ਕੁਛ ਕਰਨਾ ਤੁਸੀਂ ਭਾਨੇ ਸਿੱਧੂ ਨੂੰ ਚੋੜ ਤੇ ਠੱਗ ਕੇ ਕੇ ਰਜਾਈ ਦਾ ਬਕੇਨਾ ਪਿਓ ਗੱਲ ਸ਼ੇਅਰ ਹੀ ਕਰਦੇ ਹੋ ਐਨੀ ਬਹੁਤ ਆ ਨਹੀਂ ਆ ਸਕਦੇ ਕੱਲ ਦਾ ਕੱਟ ਰੱਖਿਆ ਕੁਛ ਭਰਾਵਾਂ ਨੇ ਮੈਂ ਕਹਿੰਦਾ ਵੀ ਉਸ ਕੱਟ ਦੇ ਵਿੱਚ ਵੱਧ ਤੋਂ ਵੱਧ ਭਰਾ ਸ਼ਾਮਲ ਹੋਇਓ ਆਪਣੇ ਲੈਵਲ ਤੇ ਸੋਸ਼ਲ ਮੀਡੀਆ ਤੇ ਇਹ ਗੱਲ ਨੂੰ ਅੱਗੇ ਜ਼ਰੂਰ ਤੋਰਿਓ ਤੇ ਮੈਂ ਕਹਿੰਦਾ ਵੀ ਜਿਹੜਾ ਨੈਰੇਟਿਵ ਬੁਣਿਆ ਜਾ ਰਿਹਾ ਮੈਨੂੰ ਐਂ ਦੱਸੋ ਕਿਹੜੇ ਬੰਦਿਆਂ ਨੂੰ ਯਾਰ ਕਿਹੜੇ ਬੰਦਿਆਂ ਦੀ ਪਿੱਠ ਪੂਰ ਰਹੀ ਆ ਸਰਕਾਰ ਉਹਨਾਂ ਟਰੈਵਲ ਏਜੰਟਾਂ ਦੀ ਭੈਣੇ ਤਿੱਦੂ ਨੇ 10000 ਲਿਆ ਮੰਨ ਲਿਆ 10000 ਲਿਆ ਸ਼ਰਿਆਮ ਉਸੇ ਲੇਡੀ ਤੇ ਜਿਹੜੀ ਦੀ ਲੁਧਿਆਣੇ ਪਰਚਾ ਕਰਾਇਆ ਉਹਦੇ ਤੇ ਉਹਦੋਂ ਕੀ ਹੈ ਕੱਲ ਪਰਸੋ ਇੱਕ ਹੋਰ ਇੰਟਰਵਿਊ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਕੀ ਹੈ ਭੈਣ ਦੱਸ ਰਹੀ ਆ ਜਿਹੜੀ ਸ਼ਰਿਆਮ ਕਹਿ ਰਹੀ ਆ ਕਿ ਸਾਡੇ ਤੋਂ ਤਿੰਨ ਜਾਣਿਆਂ ਤੋਂ ਤਿੰਨੋਂ ਕੀ ਇੱਕੋ ਫੈਮਿਲੀ ਟਰੀ ਦੇ ਵਿੱਚ ਹੀ ਆਉਂਦੇ ਸਮਝ ਨੂੰ ਇੱਕ ਦੂਜੀ ਦੀ ਜਾਣ ਪਛਾਣਦੇ ਆ ਤਿੰਨਾਂ ਨੂੰ ਸਵਾ ਕਰੋੜ ਰੁਪਈਆ ਠੱਗਿਆ ਇੱਕ ਭੈਣ ਤੋਂ 55 ਲੱਖ ਰੁਪਈਆ ਮਹਿਲ ਖਲਾਂਦੀ ਆ ਨਾਮ ਕਹਿੰਦੀ ਸਾਡੇ ਨਾਲ ਕਪੂਰਥਲੇ ਦੇ ਸੀਗੇ ਦੋ ਪਰਿਵਾਰ ਸੀ ਜਿਹੜੇ ਸਾਡੇ ਜਾਣਕਾਰ ਸੀ ਉਹਨਾਂ ਤੋਂ ਉਸੇ ਔਰਤ ਨੇ ਜਿਹੜੀ ਨੇ ਭਾਨੇ ਸਿੱਧੂ ਦੇ ਪਰਚਾ ਕਰਾਇਆ ਜਦ ਮਾੜਾ ਮੋਟਾ ਸੋਚ ਲਈਏ ਆਪਾਂ ਹੋ ਕੀ ਰਿਹਾ ਉਹ ਤਾਂ ਫਿਰ ਕੀ ਆ ਸਾਧ ਹੋ ਗਏ ਚੋਰ ਭਾਨਾ ਸਿੱਧੂ ਹੋ ਗਿਆ ਜਿਹੜਾ ਲੋਕਾਂ ਦੇ ਹੱਕ ਦੇ ਵਿੱਚ ਬੋਲਿਆ ਤੇ ਬੋਲੂਗਾ ਕੌਣ ਇਹ ਮਾਫੀਆ ਤੇ ਮਾਫੀਆ ਪੈਦਾ ਕੌਣ ਕਰਦਾ ਮਾਫੀਆ ਪੈਦਾ ਕਰਦਾ ਦੋਸਤੋ ਕਾਨੂੰਨ ਪੈਦਾ ਕਰਦਾ ਜਦੋਂ ਕਾਨੂੰਨ ਦੇ ਵਿੱਚ ਕੀ ਆ ਘਾਟਾਂ ਹੁੰਦੀਆਂ ਨੇ ਤਾਂ ਉਸੇ ਦਾ ਫਾਇਦਾ ਉਠਾਉਂਦੇ ਆ ਕੌਣ ਲੋਕ ਇਹੋ ਜਿਹੇ ਟਰੈਵਲ ਟਰੈਵਲ ਏਜੰਟ ਉਹਰ ਉਹ ਛੱਡੋ ਮੈਂ ਕਹਣਾ ਹੁਣ ਹੋਰ ਤੋਂ ਵੀ ਇੱਕ ਪਰਚਾ ਹੋ ਗਿਆ ਇੱਕ ਚੈਣ ਖੋਣ ਦਾ ਪਰਚਾ ਹੋ ਗਿਆ ਭਾਨੇ ਸਿੱਧੂ ਤੇ ਕੈਰੈਕਟਰ ਸ਼ੈਸੀਨੇਸ਼ਨ ਜਿਹੜੇ ਕਿਹਦੇ ਆਪਾਂ ਸੁਣਦੇ ਹੁੰਦੇ ਸੀ ਨਾ ਉਹ ਚੀਜ਼ਾਂ ਲੱਗਦੀਆਂ ਸੀ ਕਿ ਯਾਰ ਕਿਤੇ ਨਾ ਕਿਤੇ ਗੱਪ ਹੋਣਗੇ ਜਿਹੜੇ 95 ਤੋਂ ਪਹਿਲਾਂ ਜੋ ਕੁਝ ਵਰਤਾਰਾ ਵਾਪਰਿਆ ਮਾੜਾ ਮੋਟਾ ਕੀ ਹੈ ਲੱਗਦਾ ਹੁੰਦਾ ਜੀ ਕੀ ਪਤਾ ਕੀ ਹੋਇਆ ਹੁਣ ਆ ਤਾਂ ਅੱਖਾਂ ਦੇ ਸਾਹਮਣੇ ਹੋ ਰਿਹਾ ਇੱਕ ਬੰਦਾ ਜਿਹਨੂੰ ਕੀ ਹੈ ਪੂਰਾ ਪੰਜਾਬ ਜਾਣਦਾ ਹੈਗਾ ਉਹਦੀ ਨਿਸ਼ਾਨਦੇਹੀ ਕਰ ਸਕਦਾ ਉਹ ਬੰਦਾ ਕਿਸੇ ਦੀ ਰਾਤ ਨੂੰ ਚੈਣ ਖੋਂਦਾ ਕਹਿੰਦੇ 10 ਵਜੇ ਠੀਕ ਹੈ ਨਾ ਗੱਡੀ ਵਿੱਚ ਮਾਰ ਕੇ ਉਹ ਚੈਨਖੋਂ ਦਾ ਪਰਚਾ ਭਾਨੇ ਸਿੱਧੂ ਤੇ ਕੀਤਾ ਜਾਂਦਾ ਹੁਣ 379ਵੀ ਇੱਕ ਪਟਿਆਲੇ ਜਿਹੜੀ ਲਈ ਆ ਠੀਕ ਹੈ ਇਹ 379ਵੀਆ ਦੋਸਤੋ ਲੱਗਦੀਆਂ ਕਾਦੇ ਵਾਸਤੇ ਨੇ ਤਾਂ ਕਿ ਬੇਲ ਨਾ ਹੋ ਸਕੇ ਇਹਨਾਂ ਨੂੰ ਜਿੰਨਾ ਚ ਡੱਕ ਕੇ ਦੱਸਿਆ ਜਾ ਸਕੇ ਕਿ ਅਸੀਂ ਕੌਣ ਹੁੰਨੇ ਆ ਇਹ ਦੱਸ ਰਹੀ ਆ ਸਰਕਾਰ ਸਾਡੇ ਇਨਕਲਾਬੀ ਦੱਸ ਰਹੇ ਆ ਪਰ ਮੈਂ ਇੱਕੋ ਗੱਲ ਕਹਿਣਾ ਸਰਕਾਰ ਉਹਨਾਂ ਟਰੈਵਲ ਏਜੰਟਾਂ ਦਾ ਹੌਸਲਾ ਵਧਾ ਚੁੱਕੀ ਆ ਮੈਨੂੰ ਐਂ ਦੱਸੋ ਕਿਹੜਾ ਬੰਦਾ ਹੋਣੀ ਯਾਰ ਇਹਨਾਂ ਟਰੈਵਲ ਏਜੰਟਾਂ ਦੇ ਖਿਲਾਫ ਆਵਾਜ਼ ਬੁਲੰਦ ਕਰੂਗਾ ਕਿਉਂਕਿ ਅਗਲੇ ਨੂੰ ਪਤਾ ਲੱਗਾ ਕਿ ਐਡਾ ਸਟਰੋਂਗ ਮਾਫੀਆ ਇਹ ਕਹਿੰਦੇ ਕਹੌਂਦੇ ਨੂੰ ਵੀ ਜੇਲਾ ਚ ਸਟਾ ਸਕਦੇ ਜਿਹੜੇ ਬੰਦੇ ਨੂੰ ਮੈਂ ਕਹਿੰਦਾ ਵੀ ਇੰਨੇ ਲੋਕ ਜਾਣਦੇ ਸੀ ਜਿਹੜੀ ਦੀ ਆਵਾਜ਼ ਕੀ ਆ ਲੋਕ ਸੁਣਦੇ ਸੀ ਉਹ ਬੰਦੇ ਨੂੰ ਚੱਕ ਕੇ ਜੇਲ੍ਹ ਦੇ ਵਿੱਚ ਤੁੰਤਾਂ ਠੀਕ ਹੈ ਤੇ ਮੈਂ ਕਹਿੰਦਾ ਵੀ ਆਮ ਬੰਦਾ ਟਰੈਵਲ ਏਜੰਟਾਂ ਦੇ ਖਿਲਾਫ ਉਹਨੂੰ ਬੋਲਣ ਤਾਂ ਹਿੰਆ ਨਹੀਂ ਕਰ ਸਕਦਾ ਕੋਈ ਬੋਲੂਗਾ ਤੁਸੀਂ ਦੱਸਦੇ ਹੋ ਤੁਸੀਂ ਬੋਲ ਸਕਦੇ ਹੋ ਕੋਈ ਬੰਦਾ ਵੀ ਨਹੀਂ ਬੋਲ ਸਕਦਾ ਇਸੇ ਕਰਕੇ ਤੁਹਾਨੂੰ ਦੋਸਤੋ ਮੈਂ ਇਹੀ ਗੱਲ ਕਹਿਣਾ ਕਿ ਸਰਕਾਰ ਉਹਨਾਂ ਦੀ ਪੋਸਟ ਪਣਾਹੀ ਇਸੇ ਕਰਕੇ ਕਰ ਰਹੀ ਆ ਕਿਉਂਕਿ ਇਹਨਾਂ ਲੋਕਾਂ ਦੇ ਸਿਰ ਤੇ ਸਰਕਾਰਾਂ ਬਣੀਆਂ ਨੇ ਮੋٹے ਫੰਡ ਦਿੱਤੇ ਜਾਂਦੇ ਆ ਤੇ ਇਹ ਜਿਹੇ ਟਰੈਵਲ ਏਜੰਟ ਇਕੱਲੇ ਆਪ ਵਾਲਿਆਂ ਨੂੰ ਨਹੀਂ ਦਿੰਦੇ ਇਹ ਕਾਂਗਰਸੀਆਂ ਨੂੰ ਵੀ ਦਿੰਦੇ ਆ ਕਾਂਗਰਸੀਆਂ ਨੂੰ ਵੀ ਦਿੰਦੇ ਆ ਸਰਕਾਰ ਜੀ ਦੀ ਮਰਜ਼ੀ ਆ ਜੇ ਇਹਨਾਂ ਦਾ ਪੈਸੇ ਨਾਲ ਦੋਸਤੋ ਇਹਨਾਂ ਦੀ ਸੁਣੀ ਜਾਣੀ ਆ ਆਮ ਮਾਤੜ ਦੀ ਧਮਾਤੜ ਦੀ ਜਾਂ ਆਮ ਲੋਕਾਂ ਦੀ ਕਿਸੇ ਦੀ ਨਹੀਂ ਸੁਣੀ ਜਾਣੀ ਇੱਕ ਅਬੂਰ ਤੋਂ ਪਰਚਾ ਹੋਇਆ ਮੈਨੂੰ ਐਂ ਦੱਸਦੇ ਹੋ ਕੀ ਭਲੇ ਮਾਨਸ ਲੋਕ ਹੋਣਗੇ ਜਿਨ੍ਹਾਂ ਨੇ ਜਿਨ੍ਹਾਂ ਨਾਲ ਗੱਲ ਕਰਕੇ ਇਹ ਪੈਸੇ ਮੜਾਉਣ ਦੀ ਗੱਲ ਕਰਦੇ ਸੀ ₹20000 ਵਿੱਚ ਭਾਨਾ ਸਿੱਧੂ ਅੰਦਰ ਦਿੱਤਾ ਜਾ ਸਕਦਾ ਤੇ ਸਵਾ ਕਰੋੜ ਜਿਹੜਾ ਕੀ ਹੈ ਤਿੰਨ ਬੰਦਿਆਂ ਤੋਂ ਠੱਗਿਆ ਸਵਾ ਕਰੋੜ ਤੇ ਹੋਰ ਪਤਾ ਨਹੀਂ ਕਿੰਨੇ ਸੈਂਕੜੇ ਲੋਕਾਂ ਤੋਂ ਕਿੰਨੇ ਕਰੋੜ ਰੁਪਈਆ ਉਸ ਕੀਆ ਔਰਤ ਨੇ ਠੱਗਿਆ ਹੋ ਜਿਹੜੀ ਨੇ ਲੁਧਿਆਣੇ ਪਰਚਾ ਕਰਾਇਆ ਉਹਨੂੰ ਕੁਝ ਵੀ ਨਹੀਂ ਕਿਹਾ ਜਾ ਰਿਹਾ ਯਾਰ ਸ਼ਰਮ ਵਾਲੀ ਗੱਲ ਆ ਇਹ ਇਨਕਲਾਬੀਆਂ ਵਾਸਤੇ ਹੁਣ ਇਨਕਲਾਬੀ ਬੋਲਣਗੇ ਕੀ ਠੀਕ ਹੈ ਇਹ ਕਹਣਗੇ ਕਿ ਇਲਜ਼ਾਮ ਤਰਾਸ਼ੀ ਹੁੰਦੀ ਆ ਮੈਂ ਕਹਿ ਦਿੰਦਾ ਜਿਹੜਾ ਕਿਹਾ ਜਾਂਦਾ ਹਾਂਜੀ ਕਹਿੰਦੇ ਜੀ ਉਹਨੇ ਵੀਡੀਓ ਦੇਖੀ ਹੋਵੇ ਭਗਵਾ ਮਾਕੇ ਮੁੱਖ ਮੰਤਰੀ ਕਿਹੜਾ ਵਿਲਾ ਆਪਾਂ ਮੰਨ ਲੈਂਦੇ ਆ ਨਹੀਂ ਦੇਖੀ ਪਰ ਹੁਣ ਸੋਸ਼ਲ ਮੀਡੀਆ ਤਾਂ ਦੇਖਦੇ ਆ ਤੁਸੀਂ ਤਾਂ ਦੇਖਦੇ ਹੋ ਤੁਸੀਂ ਬੋਲ ਕੇ ਗੱਲ ਦਾ ਪਹੁੰਚਾ ਦਿਓ ਭਾਈ ਆਹ ਕੰਮ ਹੋਇਆ ਜੇ ਅਸੀਂ ਕਹਿ ਲਈਏ ਮੈਂ ਤੁਹਾਨੂੰ ਇੱਕ ਦੱਸਦਾ ਦੋਸਤੋ ਜਿਹਾਂ ਰਾਜਾ ਤੇਹੀ ਪਰਜਾ ਇਹ ਗੱਲਾਂ ਜਿਹੜੀਆਂ ਕਹੀਆਂ ਜਾਂਦੀਆਂ ਸੀ ਉਹ ਗੱਲ ਸਾਬਤ ਹੋ ਚੁੱਕੀ ਆ ਠੀਕ ਹੈ ਨਾ ਜਿਹੇ ਜਿਹਾਂ ਰਾਜਾ ਹੋਇਆ ਖੜਾ ਉਹੇ ਦੀ ਪਰਜਾ ਹੋਈ ਖੜੀ ਆ ਅਸੀਂ ਕੀ ਸੁਣੀ ਜਾਂਦੇ ਆ ਉਹ ਸੁਣਾਈ ਜਾਂਦੇ ਆ ਪਰ ਮੈਂ ਕਹਣਾ ਵੀ ਜਿਹੜੇ ਬੰਦੇ ਕੁਝ ਬੋਲਦੇ ਸੀਗੇ ਕੁਝ ਲੋਕਾਂ ਦੇ ਹੱਕ ਦੇ ਵਿੱਚ ਖੜਦੇ ਸੀ ਉਹਨਾਂ ਲੋਕਾਂ ਦੇ ਨਾਲ ਜੇ ਖੜਨ ਦਾ ਟਾਈਮ ਆ ਤੁਹਾਨੂੰ ਸਾਰੇ ਭਰਾਵਾਂ ਨੂੰ ਮੈਂ ਇੱਕੋ ਗੱਲ ਕਰਦਾ ਕਿ ਸਾਰੇ ਭਰਾ ਉਹਨਾਂ ਦਾ ਸਾਥ ਦਿਓ ਹੁਣ ਸਰਕਾਰ ਨੇ ਦੋਸਤੋ ਜਿਸ ਸ਼ਰੇਆਮ ਕੀ ਸੰਗ ਲਾ ਚੁੱਕੀ ਆ ਸਰਕਾਰ ਅਜ ਖੜੀ ਕਿੰਨਾ ਦੇ ਨਾਲ ਆ ਅਜ ਪੀਆ ਭਾਗੋਆਂ ਦੇ ਨਾਲ ਖੜੀ ਆ ਗਰੀਬਾਂ ਦੇ ਨਾਲ ਨਹੀਂ ਖੜੀ ਜਿਹੜੇ ਲੁੱਟ ਕਰ ਰਹੇ ਆ ਲਾਲੋ ਉਹਨਾਂ ਦੇ ਨਾਲ ਖੜੀ ਆ ਇਹ ਸ਼ਰੇਆਮ ਸਾਫਤ ਕਰਤਾ ਸਰਕਾਰ ਨੇ ਟਰੈਵਲ ਏਜੰਟਾਂ ਦੇ ਖਿਲਾਫ ਹੌਣ ਨੂੰ ਬੰਦਾ ਚੂਣੀ ਕੱਢਦਾ ਪੰਜਾਬ 'ਚ ਗੱਲ ਦੀ ਮੈਂ ਗਰੰਟੀ ਕਰਦਾ ਭਾਨੇ ਸਿੱਧੂ ਵਾਲੇ ਕੰਮ ਤੋਂ ਬਾਅਦ ਕੋਈ ਬੰਦਾ ਬੋਲਣ ਦੀ ਹਮਾਕਤ ਨਹੀਂ ਕਰਦਾ ਜੇ ਤੁਹਾਡੇ 'ਚ ਹਮਾਕਤ ਕਰਨ ਦੀ ਹਿੰਮਤ ਹੈਗੀ ਆ ਉਹ ਨਹੀਂ ਕੁਝ ਬੋਲ ਸਕਦੇ ਉਹਨਾਂ ਟਰੈਵਲ ਏਜੰਟਾਂ ਖਿਲਾਫ ਭਾਨੇ ਸਿੱਧੂ ਦੇ ਪੱਖ 'ਚ ਹੀ ਬੋਲ ਕੋ ਯਾਰ ਇਸ ਗੱਲ ਨੂੰ ਕੀ ਅੱਗੇ ਤੋਰਿਓ ਤੇ ਜਿਹੜੇ ਕੱਟ ਰੱਖੇ ਜਾ ਰਹੇ ਆ 29 ਤਰੀਕ ਦਾ ਭਾਨੇ ਸਿੱਧੂ ਦੇ ਪਿੰਡ ਕੱਟ ਰੱਖਿਆ ਉਹਦੇ ਵਿੱਚ ਸ਼ਾਮਲ ਹੋਇਓ ਵੱਧ ਤੋਂ ਵੱਧ ਜਿਹੜੇ ਪ੍ਰਾ ਟਾਈਮ ਕੱਢ ਕੇ ਜਾ ਸਕਦੇ ਆ ਜਿਹੜੇ ਨਹੀਂ ਕੱਢ ਸਕਦੇ ਦੋਸਤੋ ਸੋਸ਼ਲ ਮੀਡੀਆ ਦੇ ਉੱਤੇ ਇਸ ਗੱ ਪਾਨੇ ਤੇ ਦੂ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਜ਼ਰੂਰ ਕਰਿਓ ਕਿਉਂਕਿ ਜੇ ਹੋਂ ਨਾ ਬੋਲੇ ਜਿਹੜੇ ਇੱਕ ਅੱਖਰ ਮੈਂ ਗੱਲ ਕਹਿੰਨ ਉਹਨਾਂ ਦੋਸਤੋ ਲੜੋ ਨਹੀਂ ਲੜ ਸਕਦੇ ਬੋਲੋ ਨਹੀਂ ਬੋਲ ਸਕਦੇ ਠੀਕ ਹੈ ਨਾ ਲੜਨ ਲਿਖਣ ਬੋਲਣ ਵਾਲਿਆਂ ਦੇ ਮਗਰ ਹੀ ਖੜਜੋ ਤੇ ਜੇ ਮਗਰ ਵੀ ਨਹੀਂ ਖੜ ਸਕਦੇ ਤਾਂ ਲੜਨ ਲਿਖਣ ਬੋਲਣ ਵਾਲਿਆਂ ਦੀਆਂ ਲੱਤਾਂ ਨਾ ਖਿੱਚੋ ਯਾਰ ਆ ਪਾਨੇ ਸਿੱਧੂ ਦੇ ਉੱਤੇ ਇਲਜ਼ਾਮਤ ਰਾਸ਼ੀ ਕੀਤੀ ਜਾ ਰਹੀ ਆ ਲੱਖ ਮੈਂ ਕਹਿੰਦਾ ਤੁਸੀਂ ਕਿਹਾ ਪਹਿਲਾਂ ਅਸੀਂ ਵੀ ਨਹੀਂ ਬੋਲੇ ਦੋਸਤੋ ਕਿਉਂਕਿ ਉਹਦੀ ਬੋਲਬਾਣੀ ਦੇ ਵਿੱਚ ਜਿਹੜਾ ਮਾਕੇ ਲਹਿਜਾ ਸੀ ਉਹ ਆਪ ਨੂੰ ਵੀ ਗਲਤ ਲੱਗਦਾ ਸੀ 19 ਕਿ ਸਜ਼ਾ ਉਹਨੂੰ ਦੇਣੀ ਪੈਂਦੀ ਸੀ ਅਸੀਂ ਸੋਚਿਆ ਸੀ ਕਿ ਜਦੋਂ ਪਹਿਲਾ ਪਰਚਾ ਪਾਇਆ ਵੀ ਠੀਕ ਐ ਬੋਲਬਾਣੀ ਕਰਕੇ ਹੋਇਆ ਉਹ ਪਰ ਜਦੋਂ ਦੂਜਾ ਪਰਚਾ ਹੋਇਆ ਫਿਰ ਪਤਾ ਲੱਗੇਗਾ ਕਿ ਇਹੇ ਪੰਜਾਬ ਦੇ ਪੁੱਤਾਂ ਨੂੰ ਦਬਾਉਣ ਦੀ ਤੇ ਪੰਜਾਬ ਦੀ ਕੀ ਜਵਾਨੀ ਨੂੰ ਠੀਕ ਐ ਦੋਸਤੋ ਬੋਲਣ ਜੋ ਕਰ ਨਹੀਂ ਛੱਡਣਗੇ ਇਸੇ ਕਰਕੇ ਹੁਣ ਬੋਲਦੇ ਵੀ ਆਂ ਇੱਕੋ ਗੱਲ ਕਹਿੰਦੇ ਆ ਠੀਕ ਐ ਨਾ ਬੋਲਬਾਣੀ ਦੇ ਵਿੱਚ ਪਹਿਲਾਂ ਜਿਹੜੀ ਉਹਨੇ ਗੱਲ ਕਹੀ ਸੀ ਜਿਹੜਾ ਵਾਕ ਜਿਸ ਤਰੀਕੇ ਨਾਲ ਉਹਨੂੰ ਕਹਿਆ ਪੰਡਿਆ ਵੀ ਇਹ ਕਰਕੇ ਜਾਂਦਾ ਕਿ ਐ ਕਿਵੇਂ ਦਮਕਾ ਮਾਰ ਸਕਦਾ ਐ ਕਿਵੇਂ ਕਰ ਸਕਦਾ ਪਰ ਮੈਂ ਇੱਕ ਦੱਸਣਾ ਚਾਹਣਾ ਸਮੇਂ ਦੀਆਂ ਸਰਕਾਰਾਂ ਨੂੰ ਇਨਕਲਾਬੀਆਂ ਨੂੰ ਕਿ ਸਾਡੇ ਜੱਗੇ ਡਾਕੂ ਵਰਗੇ ਨਾ ਸਾਡੇ ਰੋਲ ਮਾਡਲ ਹੈਗੇ ਆ ਠੀਕ ਹੈ ਨਾ ਉਹਨਾਂ ਨੂੰ ਅੱਜ ਵੀ ਰੋਲ ਮਾਡਲ ਕਿਉਂ ਮੰਨਦੇ ਆ ਕਿਉਂਕਿ ਉਹ ਗਰੀਬ ਦੇ ਨਾਲ ਖੜਦੇ ਸੀ ਲਟੇਰਿਆਂ ਨੂੰ ਲੁੱਟਦੇ ਸੀ ਜਿਹੜੇ ਕੀ ਆ ਭਾਗੋ ਸੀਗੇ ਉਹਨਾਂ ਨੂੰ ਲੁੱਟਦੇ ਸੀ ਠੀਕ ਹੈ ਤੇ ਲਾਲੋਆਂ ਦਾ ਸਾਥ ਦੇ ਲਾਲੋਆਂ 'ਚ ਵੰਡਦੇ ਸੀ ਭਾਨਾ ਸਿੱਧੂ ਵੀ ਨਿਲਤੀ ਆ ਤੁਸੀਂ ਆਪ ਉਸ ਬੰਦੇ ਨੂੰ ਹੀਰੋ ਬਣਾਇਆ ਕਿਉਂਕਿ ਸਾਡੇ ਲੋਕਾਂ ਦਾ ਹੀਰੋ ਉਹ ਆ ਜਿਹੜਾ ਬਾੜੇ ਦੇ ਨਾਲ ਖੜਦਾ ਠੀਕ ਹੈ ਨਾ ਜਿਹੜਾ ਮੱਗੇ ਸੀ ਕਿਹਾ ਜਾਂਦਾ ਅਕਸਰ ਦੋਸਤੋ ਇਹ ਮੰਨ ਲਿਆ ਕਿ ਭਾਨਾ ਸਿੱਧੂ ਚੋਰ ਆ ਠੀਕ ਹੈ ਨਾ ਡਾਕੂ ਆ ਪਰ ਮੈਂ ਕਹਿੰਦਾ ਵੀ 10000 ਨੇ ਮੈਨੂੰ ਜੇ ਚੋਰ ਡਾਕੂ ਕਹਿੰਦੇ ਜਿਹੜਾ ਬੰਦਾ ਕਰੋੜਾਂ ਦੀ ਪਾ ਕੇ ਮਾਰਦਾ ਉਹ ਬੰਦਾ ਕੌਣ ਆ ਠੀਕ ਹੈ ਨਾ ਕਰੋੜਾਂ ਦੀ ਠੱਗੀ ਮਾਰਦਾ ਪਰ ਦੋਸਤੋ ਜਿਹੜੇ ਸਿਆਸੀ ਲੋਕ ਨੇ ਇਹ ਖੁਦ ਐਡੇ ਕਬਡੇ ਚੋਰ ਤੇ ਡਾਕੂ ਬਣ ਚੁੱਕੇ ਇਹਨਾਂ ਨੂੰ ਸਾਰੇ ਚੋਰ ਲੱਗਦੇ ਆ ਤੇ ਭਾਨੇ ਸਿੱਧੂ ਦੇ 10000 ਦੀ ਜਿਹੜੀ ਇਜਾਮਤ ਰਾਸ਼ੀ ਕੀਤੀ ਗਈ ਹੈ ਤੇ ਭਾਨੇ ਸਿੱਧੂ ਦੇ ਹੱਕ 'ਚ ਜਿਹੜੇ ਲੋਕ ਬੋਲ ਰਹੇ ਆ ਸਾਰੇ ਦੱਸ ਰਹੇ ਆ ਕਿ ਲੱਖ-ਲੱਖ ਰੁਪਈਆ 2-2 ਲੱਖ ਰੁਪਈਆ ਕਿਉਂਕਿ ਜਿਹਦਾ 20 ਲੱਖ ਮੁੱਲ ਦਾ ਦੋਸਤ ਨੂੰ ਲੱਖ ਦੇਣਾ ਕੋਈ ਔਖਾ ਨਹੀਂ ਉਹਨੂੰ ਆਫਰ ਕਰਦੇ ਰਹੇ ਆ ਠੀਕ ਹੈ ਤੇ ਮੈਂ ਕਹਿੰਦਾ ਕਿਸੇ ਬੰਦੇ ਤੋਂ ਕਹਿੰਦੇ ਉਹਨੇ ਇੱਕ ਸਿੰਗਲ ਰੁਪਈਆ ਨਹੀਂ ਲਿਆ ਦੋ ਬੰਦੇ ਜਾਣਕਾਰ ਸੀ ਜਿਨ੍ਹਾਂ ਦਾ ਰੱਬ ਕੀ ਹੈ ਜਿਨ੍ਹਾਂ ਦਾ ਸਾਥ ਕੀ ਹੈ ਉਹਨੇ ਦਿੱਤਾ ਸੀ ਉਹਨਾਂ ਨਾਲ ਗੱਲ ਵੀ ਕੀਤੀ ਆ ਤੇ ਉਹਨਾਂ ਨੇ ਵੀ ਇਹੀ ਗੱਲ ਦੀ ਹਾਂਮੀ ਭਰੀ ਆ ਇਸ ਕਰਕੇ ਸਾਡੇ ਜਿਹੜੇ ਕੀ ਅਸੀਂ ਜਿਹੜੇ ਲੋਕਾਂ ਨੂੰ ਹੀਰੋ ਮੰਨਦੇ ਆ ਸਰਕਾਰ ਨੂੰ ਮੈਂ ਤਾਂ ਹੀ ਕਹਿਣਾ ਕਿ ਭਾਨੇ ਸਿੱਧੂ ਵਰਗਿਆਂ ਨੂੰ ਤੁਸੀਂ ਜੱਗੇ ڈاکੂ ਦੀ ਉਪਾਧੀ ਦੇ ਰਹੇ ਹੋ ਤੇ ਸਮੇ ਦੇ ਹੁਕਮਰਾਨ ਹਮੇਸ਼ਾ ਦੋਸਤੋ ਇਹਨਾਂ ਦੇ ਵਿਰੁੱਧ ਰਹੇ ਆ ਤੇ ਸਾਡੇ ਪੰਜਾਬ ਦੇ ਲੋਕਾਂ ਦੇ ਉਹ ਨਾਇਕ ਰਹੇ ਆ ਠੀਕ ਹੈ ਨਵੇਂ ਨਾਇਕ ਸਿਰਜੇ ਜਾ ਰਹੇ ਉਹਨਾਂ ਨਾਇਕਾਂ ਦੀ ਉਸਤਤ ਦੇ ਵਿੱਚ ਗੱਲਾਂ ਜ਼ਰੂਰ ਕਰਨੀਆਂ ਬਣਦੀਆਂ ਤੁਹਾਨੂੰ ਮੈਂ ਇਹੀ ਕਹਿਣਾ ਤੇ ਮੈਂ ਇੱਕ ਲਾਸਟ ਗੱਲ ਇੱਕ ਕਹਿਣਾ ਮੈਨੂੰ ਕਿਸੇ ਪੁਲਿਸ ਅਫਸਰ ਨੇ ਕਿਹਾ ਸੀ ਦੋਸਤੋ ਚਿੱਟੇ ਦੇ ਖਿਲਾਫ ਲੰਬੇ ਸਮੇਂ ਤੋਂ ਲੜਦੇ ਆ ਤਾਂ ਉਹਨੇ ਕਿਹਾ ਸੀ ਕਿ ਜਦੋਂ ਵੀ ਕਿਸੇ ਚਿੱਟੇ ਵਾਲੇ ਨੂੰ ਤੁਸੀਂ ਅੰਦਰ ਕਰਾਉਨੇ ਹੋ ਤਾ ਬੰਦੇ ਦੇ ਕੀ ਆ 19 ਗੱਲ ਕਰਿਓ ਕਿਉਂਕਿ ਸਾਡੇ ਨਾਲ ਅਗਰੈਸਿਵ ਮੁੰਡੇ ਸੀ ਉਹ ਕਹਿੰਦੇ ਕਿ ਇਹਦੇ ਦੀ ਕਮਰਸ਼ਲ ਡੋਜ ਪਾਓ ਤਾਂ ਪੁਲਿਸ ਅਫਸਰ ਨੇ ਕਿਹਾ ਜੀ ਕਿਸੇ ਬੰਦੇ ਨੂੰ 19 ਸਜ਼ਾ ਦਿਓ ਜਿੰਨੇ ਕੀ ਆ ਉਹਨੇ ਜੁਰਮ ਕੀਤਾ ਜੇ ਉਸ ਤੋਂ ਵੱਧ ਉਹਨੂੰ ਸਜ਼ਾ ਦੇਉਂਗੇ ਜਾਂ ਦਵਾਉਂਗੇ ਤਾਂ ਤੁਹਾਡੀ ਬੈਂਸ ਪੈਣੀ ਆ ਤੇ ਸਰਕਾਰੇ ਬੈਂਸ ਨਾ ਪਾ ਜਿੰਨਾ ਕਸੂਰ ਕੀਤਾ 19 ਸਜ਼ਾ ਦੇ ਠੀਕ ਹੈ ਨਾ ਅਸੀਂ ਵੀ ਕੀ ਆ ਉਥੇ ਇਹ ਸਹੀ ਨੂੰ ਸਹੀ ਤੇ ਗਲਤ ਨੂੰ ਗਲਤ ਕਹਿ ਦਿੰਦੇ ਪਰ ਜਿੰਨੇ ਕੀ ਆ ਉਹਦੀ ਸਜ਼ਾ ਬਣਦੀ ਆ ਬੋਲਣ ਪਿੱਛੇ ਜਿੰਨਾ ਭਾਨੇ ਨੂੰ ਕਹਿਣਾ ਸੀ ਕਹਿ ਸਕਦੇ ਸੀ ਪਰ ਜਰ ਚੋਰ ਦਾ ਡਾਕੂ ਦਾ ਜਿਹੜਾ ਕੀ ਆ ਉਹਦੇ ਤੇ ਟੈਗ ਲਾਇਆ ਗਿਆ ਠੀਕ ਹੈ ਇਹਨਾਂ ਚੀਜ਼ਾਂ ਦੇ ਨਾਲ ਮੈਂ ਕਹਿੰਦਾ ਵੀ ਤੁਸੀਂ ਜਿੰਨਾ ਜ਼ਰੂਰ ਕੀਤਾ ਉਸ ਤੋਂ ਵੱਧ ਉਹਨੂੰ ਸਜ਼ਾ ਦੇਣ ਦੀ ਜੇ ਕੋਸ਼ਿਸ਼ ਕਰੋਗੇ ਤਾਂ ਬੈਂਸ ਪੈਣੀ ਆ ਤੇ ਬੈਂਸ ਕਿੰਨਾਂ ਨਾਲ ਪੈਣੀ ਆ ਜਿਹਨਾਂ ਦੇ ਖਾਤਰੋ ਬੋਲਦਾ ਸੀ ਤੇ ਬੋਲਦਾ ਲੋਕਾਂ ਖਾਤਰ ਸੀ ਲੋਕਾਂ ਨਾਲ ਬੈਂਸ ਪਾ ਕੇ ਸਰਕਾਰੀ ਨਾ ਪੰਗਾ ਲੈ ਇੱਕੋ ਗੱਲ ਕਹਿਣੇ ਆ ਕਿ ਇਹਨਾਂ ਲੋਕਾਂ ਦੇ ਸਿਰ ਤੇ ਤੁਸੀਂ ਇਹਨਾਂ ਗੱਦੀਆਂ ਤੇ ਬੈਠੇ ਹੋ ਸਾਰਿਆਂ ਨੂੰ ਬੇਨਤੀ ਕਰਦਾ ਤੇ ਹੁਣ ਜਿਹੜੀ ਚੀਜ਼ ਚਾਹੀਦੀ ਆ ਜੇ ਮੈਂ ਕਹਣਾ ਕਾਨੂੰਨ ਦਾ ਰਾਜ ਹੁੰਦਾ ਜਿਹੜੇ ਕਲਾਬੀ ਇਹ ਗੱਲਾਂ ਕਰਦੇ ਸੀ ਪਹਿਲਾਂ ਠੀਕ ਹੈ ਬਸੰਤੀ ਪੱਗਾ ਵਾਲੇ ਹੁਣ ਇਹ ਕਹਿੰਦੇ ਸੀਗੇ ਕਿ ਅਸੀਂ ਆਹ ਕਰ ਦਾਂਗੇ ਜੀ ਉਹ ਕਰ ਦਿਆਂਗੇ ਕਿਸੇ ਚੀਜ਼ ਦੇ ਉੱਤੇ ਕੱਖ ਵੀ ਮੈਂ ਕਿਹਨਾਂ ਨੇ ਰਿਜ਼ਲਟ ਨਹੀਂ ਦਿੱਤਾ ਹੁਣ ਤੱਕ ਕੱਲੀਆਂ ਸੋਸ਼ਲ ਮੀਡੀਆ ਤੇ ਗੱਲਾਂ ਕੀਤੀਆਂ ਤੇ ਕਾਨੂੰਨ ਦਾ ਜਿਹੜਾ ਰਾਜ ਦੀ ਗੱਲ ਕਰਦੇ ਆ ਦੋਸਤੋ ਸਿਰਫ ਇੱਕ ਰੈਗੂਲੇਟਿੰਗ ਅਥਾਰਟੀ ਬਣਾਉਣ ਦੀ ਲੋੜ ਸੀ ਮੈਂ ਕਹਿੰਦਾ ਵੀ ਅੱਜ ਜੇ ਕੋਈ ਬੰਦਾ ਭਾਨੇ ਸਿੱਧੂ ਦੇ ਕੋਲੇ ਜਾ ਕੇ ਬਿਲਕਦਾ ਤੁਹਾਡੇ ਕੋਲੇ ਕਿਉਂ ਨਹੀਂ ਆਉਂਦਾ ਕਿਉਂਕਿ ਤੁਹਾਡੇ ਤੇ ਯਕੀਨ ਨਹੀਂ ਰਿਹਾ ਜਕੀਰ ਬਣਾਵੇ ਸਰਕਾਰ ਰੈਗੂਲੇਟਿੰਗ ਅਥਾਰਟੀ ਬਣਾਵੇ ਜਿਹਦੇ ਕੋਲੇ ਜਾ ਕੇ ਅਗਲਾ ਆਪਦਾ ਦਰਦ ਦੱਸ ਸਕੇ 12-13000 ਕਰੋੜ ਰੁਪਏ ਦੀ ਠੱਗੀ ਆ ਸਾਨੂੰ 10000 ਦੀ ਕੀ ਹੈ ਸਿਰਫ ਇੱਕ ਝੂਠੀ ਠੱਗੀ ਦਿਖਾਈ ਜਾ ਰਹੀ ਆ ਜਿਹਦਾ ਸਬੂਤ ਕੋਈ ਨਹੀਂ ਤੇ ਇੱਕ ਪਾਸੇ 12-13-13000 ਕਰੋੜ ਦੇ ਇੱਕ ਨੰਬਰ ਦੇ ਵਿੱਚ ਰੁਪਏ ਲੈ ਪਿਆਂ ਦਾ ਰਿਕਾਰਡ ਆ ਜਿੰਨਾਂ ਦਾ ਉਹ 12-13000 ਕਰੋੜ ਆ ਉਹ ਲੋਕ ਕਾਰ ਚੱਕੀ ਫਿਰਦੇ ਆ ਉਹਨਾਂ ਦੇ ਤੁਹਾਡੇ ਤੋਂ ਕਾਰਵਾਈ ਸਰਦੀ ਨਹੀਂ ਇਸ ਕਰਕੇ ਸਰਕਾਰ ਨੂੰ ਲੜਨ ਤੋਂ ਪਾਉਣੇ ਆ ਭਾਨੇ ਤੁਦੂ ਦੇ ਮਸਲੇ ਤੇ ਲੋਕਾਂ ਨੂੰ ਅਪੀਲ ਕਰਦੇ ਆ ਕਿ ਇਸ ਮਸਲੇ ਦੇ ਵਿੱਚ ਭਾਨੇ ਸਿੱਧੂ ਦਾ ਸਾਥ ਦਿੱਤਾ ਜਾਵੇ ਭਾਨੇ ਸਿੱਧੂ ਦੇ ਨਾਲ ਖੜਿਆ ਜਾਵੇ ਨਹੀਂ ਫਿਰ ਪੰਜਾਬ ਦੇ ਵਿੱਚ ਅੱਜ ਤੋਂ ਬਾਅਦ ਮੈਂ ਕਹਿੰਦਾ ਹੁਣ ਤੋਂ ਬਾਅਦ ਤੁਹਾਡੇ ਪੱਖ ਦੇ ਵਿੱਚ ਫਿਰ ਬੋਲਣ ਵਾਲੇ ਪੈਦਾ ਨਹੀਂ ਹੋਣੇ ਜੇ ਕੋਈ ਬੋਲਦਾ ਤਾਂ ਉਹਦੇ ਨਾਲ ਖੜਜੋ ਨਹੀਂ ਖੜ ਸਕਦੇ ਹੁਣ ਲੱਤਾਂ ਵੀ ਨਾ ਖਿੱਚਿਓ ਸਪੋਰਟ ਕਰ ਸਕਦੇ ਹੋ ਤਾਂ ਦੱਬ ਕੇ ਇਹਨਾਂ ਕੀ ਅੱਜ ਅੱਜ ਦੀ ਗੱਲ ਨੂੰ ਵੀ ਸ਼ੇਅਰ ਕਰੋ ਆਪਣੇ ਵੱਲੋਂ ਵੀ ਵੱਧ ਤੋਂ ਵੱਧ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਹਾਰਾ ਨਾਰਾ ਮਾਰੇ ਇੰਨੀਆਂ ਕਿ ਬੇਨਤੀਆਂ ਕਰਦਾ ਫਤਿਹ ਅਰਜ਼ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ